ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਦੇ ਲਈ ਤੁਹਾਡਾ ਸਾਰੇ মিডিਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਜੀ ਆਇਆਂ ਨੂੰ ਮੇਰੇ ਨਾਲ ਮੇਰੇ ਸਾਥੀ ਸਰ ਮੋਲਵਿੰਦਰ ਸਿੰਘ ਜੀ ਕਾਂਗ ਸਾਬ ਐਮਪੀ ਸਾਹਿਬ ਔਰ ਸਾਡੇ ਸੀਨੀਅਰ ਸਪੋਕਸਪਰਸਨ ਨੇ ਮੇਰੇ ਰਾਈਟ ਹੈਂਡ ਸਾਈਡ ਤੇ ਡਾਕਟਰ ਸਨੀ ਆਲੂ ਵਾਲੀਆ ਜੀ ਸਾਡੇ ਪਾਰਟੀ ਦੇ ਇੰਚਾਰਜ ਨੇ ਔਰ ਸਾਰੇ ਅਫੇਅਰਜ਼ ਨੇ ਦੇਖਦੇ ਨੇ ਮੇਰੇ ਛੋਟੇ ਵੀਰ ਫੈਰੀ ਸੋਫਤ ਜੀ ਸੋ ਸਾਥਿਓ ਤੁਹਾਡਾ ਸਾਰਿਆਂ ਦਾ ਦਿਲ ਦੀ ਗ੍ਰਾਈ ਚ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਅੱਜ ਦੀ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਬੁਲਾਈ ਗਈ ਹੈ ਪੰਜਾਬ ਦੇ ਉਹਨਾਂ ਸਾਰੇ ਸ਼ਹਿਰੀ ਖੇਤਰਾਂ ਦੇ ਵੋਟਰਾਂ ਦਾ ਧੰਨਵਾਦ ਕਰਨ ਦੇ ਲਈ ਕਿ ਜਿਨ੍ਹਾਂ ਨੇ ਕੱਲ ਆਪਣੇ ਡੈਮੋਕਰੈਟਿਕ ਰਾਈਟ ਦਾ ਇਸਤੇਮਾਲ ਕਰਦੇ ਹੋਏ ਬੜੇ ਆਰਾਮ ਦੇ ਨਾਲ ਬੜੀ ਸ਼ਾਂਤੀ ਦੇ ਨਾਲ ਅਮਨ ਆਮਾਨ ਦੇ ਨਾਲ ਕੱਲ ਪੂਰੇ ਪੰਜਾਬ ਦੇ ਵਿੱਚ ਵੋਟਾਂ ਪਾਈਆਂ ਨੇ ਔਰ ਨਾਲ ਹੀ ਧੰਨਵਾਦ ਸਾਡੇ ਉਹਨਾਂ ਸਾਥੀਆਂ ਦਾ ਉਹਨਾਂ ਵਰਕਰਸ ਦਾ ਵੋਲੰਟੀਅਰਸ ਦਾ ਕਿ ਜਿਨ੍ਹਾਂ ਨੇ ਬੜੇ ਥੋੜੇ ਜਿਹੇ ਸਮੇਂ ਦੇ ਵਿੱਚ ਇਸ ਇਲੈਕਸ਼ਨ ਕੈਂਪੇਨ ਨੂੰ ਆਪਦੀ ਲੜਾਈ ਸਮਝ ਕੇ ਲੜੇ ਔਰ ਇੱਕ ਬਹੁਤ ਵੱਡੀ ਜਿੱਤ ਹੈ ਜਿਹੜੀ ਉਹ ਕੱਲ ਦਰਜ ਕੀਤੀ ਹੈ ਜਿੱਥੇ ਸਾਰੇ ਪੰਜਾਬ ਦੇ ਵਿੱਚ ਸਾਰਿਆਂ ਹੀ ਪਾਰਟੀਆਂ ਦੇ ਜੇਤੂ ਉਮੀਦਵਾਰਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਉੱਥੇ ਹੀ ਸਜਦਾ ਕਰਦਾ ਸਾਡੀ ਪਾਰਟੀ ਦੇ ਉਮੀਦਵਾਰਾਂ ਦਾ ਸਾਰੇ ਵਰਕਰਸ ਵੋਲੰਟੀਅਰਸ ਦਾ ਲੀਡਰਾਂ ਦਾ ਕਿ ਜਿਨ੍ਹਾਂ ਨੇ ਇਹ ਲੜਾਈ ਬੜੇ ਸੋਹਣੇ ਸੁਚੱਜੇ ਢੰਗ ਦੇ ਨਾਲ ਲੜੀ ਹੈ ਤੇ ਇੱਕ ਅਨ ਪ੍ਰੈਸੀਡੈਂਟਡ ਜਿੱਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਦੇ ਹੱਕ ਦੇ ਵਿੱਚ ਉਹਨਾਂ ਨੇ ਇਹ ਜਿੱਤ ਦਿਲਾਈ ਹੈ ਅ ਪਿਛਲੇ ਸਮਿਆਂ ਤੋਂ ਇਹ ਇੱਕ ਪਰਸੈਪਸ਼ਨ ਬਣੀ ਹੋਈ ਸੀਗੀ ਕਿ ਆਮ ਆਦਮੀ ਪਾਰਟੀ ਦਾ ਸ਼ਹਿਰੀ ਖੇਤਰਾਂ ਦੇ ਵਿੱਚ ਇੰਨਾ ਪ੍ਰਭਾਵ ਨਹੀਂ ਹੈ ਪਿੰਡੂ ਖੇਤਰਾਂ ਦੀ ਪਾਰਟੀ ਮੰਨੀ ਜਾਂਦੀ ਸੀ ਆਮ ਆਦਮੀ ਪਾਰਟੀ ਔਰ ਸ਼ਹਿਰੀ ਖੇਤਰਾਂ ਦੇ ਉੱਪਰ ਸੋ ਕਾਲਡ ਖਾਸ ਤੌਰ ਤੇ ਬੀਜੇਪੀ ਔਰ ਕਾਂਗਰਸ ਉਹਨਾਂ ਆਮ ਆਦਮੀ ਰਿਆਸਤ ਸਮਝਦੇ ਸੀਗੇ ਇਹ ਸਮਝਦੇ ਕਿ ਸਮਝਦੇ ਸੀ ਕਿ ਸ਼ਹਿਰੀ ਵੋਟਰ ਜਿਹੜਾ ਉਹ ਉਹਨਾਂ ਦੀ ਜੇਬ ਦੇ ਵਿੱਚ ਹੈ ਪਰ ਮੈਂ ਸਮਝਦਾ ਕਿ ਕੱਲ ਜਿਸ ਤਰੀਕੇ ਦੇ ਨਾਲ ਸ਼ਹਿਰੀ ਖੇਤਰਾਂ ਦੇ ਲੋਕਾਂ ਨੇ ਖੁੱਲ ਕੇ ਵੋਟਾਂ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਔਰ ਭਵੰਤਮਾਨ ਜੀ ਦੀ ਸਰਕਾਰ ਦੇ ਪੌਣੇ 3 ਸਾਲਾਂ ਦੇ ਕੰਮਾਂ ਨੂੰ ਖੁੱਲ ਕੇ ਵੋਟਾਂ ਪਾਈਆਂ ਨੇ ਇਹਦੇ ਨਾਲ ਸਾਰਿਆਂ ਦੇ ਭਰਮ ਭਲੇਖੇ ਵਿਰੋਧੀ ਪਾਰਟੀਆਂ ਦੇ ਔਰ ਲੀਡਰਾਂ ਦੇ ਉਹ ਦੂਰ ਹੋ ਚੁੱਕੇ ਨੇ ਜੇ ਮੈਂ ਕੱਲ ਦੇ ਰਿਜ਼ਲਟਸ ਦੇ ਉੱਪਰ ਤੁਹਾਡੀ ਝਾਤ ਮਰਵਾਵਾਂ ਕੁਝ ਫਿਗਰਸ ਨੇ ਜਿਨ੍ਹਾਂ ਦੇ ਜ਼ਰੀਏ ਅੱਜ ਮੀਡੀਆ ਦੇ ਜ਼ਰੀਏ ਪੂਰਾ ਪੰਜਾਬ ਨੂੰ ਕਲੈਰਿਟੀ ਹੋ ਜੇਗੀ ਕਿ ਪੰਜਾਬ ਦੇ ਵਿੱਚ ਸ਼ਹਿਰੀ ਖੇਤਰਾਂ ਦੇ ਵਿੱਚ ਕਿੰਨਾ ਪ੍ਰਭਾਵ ਹੈ ਆਮ ਆਦਮੀ ਪਾਰਟੀ ਦਾ ਜੋ ਇਸ ਰਿਜ਼ਲਟ ਤੋਂ ਸਾਫ਼ ਨਜ਼ਰ ਆਉਂਦਾ ਹੈ ਸਾਥੀਓ ਇਹਨਾਂ ਇਲੈਕਸ਼ਨਾਂ ਦੇ ਵਿੱਚ ਪੰਜ ਕਾਰਪੋਰੇਸ਼ਨਾਂ 41 ਮਿਊਨਿਸਪਲ ਕਾਉਂਸਲਰਾਂ ਔਰ ਨਗਰਪੰਚਾਇਤਾਂ ਔਰ 41 ਹੀ ਸ਼ਹਿਰਾਂ ਦੇ ਵਿੱਚ 49 ਵਾਰਡਸ ਦੇ ਵਿੱਚ ਵੋਟਾਂ ਪਈਆਂ ਯਾਨੀ ਕਿ ਟੋਟਲ 977 ਵਾਰਡਾਂ ਦੇ ਉੱਪਰ ਇਹ ਇਲੈਕਸ਼ਨਾਂ ਹੋਈਆਂ ਕੱਲ੍ਹ ਜਿਹਦੇ ਵਿੱਚੋਂ ਅਸੀਂ ਜੋ ਪਹਿਲਾਂ ਸਾਡੀ ਇਲੈਕਸ਼ਨ ਪ੍ਰੋਸੈਸ ਰਿਹਾ ਉਹ ਤਾਂ ਮੈਂ ਐਕਸਪਲੇਨ ਕਰ ਚੁੱਕਾ ਉਹਦੇ ਵਿੱਚ ਨਹੀਂ ਜਾਊਗਾ ਸਿਰਫ ਰਿਜ਼ਲਟ ਦੀ ਮੈਂ ਅੱਜ ਗੱਲ ਕਰੂੰਗਾ ਪੰਜ ਕਾਰਪੋਰੇਸ਼ਨਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਪਟਿਆਲਾ ਦੇ ਵਿੱਚ ਲੈਂਡਸਲਾਈਡ ਵਿਕਟਰੀ ਸਾਡੀ ਰਹੀ ਹੈ ਬਹੁਤ ਬਹੁਤ ਵੱਡੇ ਮਾਰਜਨ ਦੇ ਉੱਪਰ ਜਿੱਤ ਜਿਹੜੀ ਹੋਈ ਹੈ 53 ਉੱਥੇ ਰਿਜ਼ਲਟ ਡਿਕਲੇਅਰ ਹੋਏ ਨੇ ਜਿਦੇ ਚੋਂ 43 ਨੇ ਜਿਹੜੇ ਆਮ ਆਦਮੀ ਪਾਰਟੀ ਦੀ ਝੋਲੀ ਪਏ ਨੇ 53 43 ਬੋਰਡ ਨੇ ਜਿਹੜੇ ਬਾਕੀ ਚਾਰ ਕਾਰਪੋਰੇਸ਼ਨਾਂ ਦੇ ਵਿੱਚ ਅ ਅੰਮ੍ਰਿਤਸਰ ਜਲੰਧਰ ਲੁਧਿਆਣਾ ਫਗਵਾੜਾ ਦੋ ਦੇ ਵਿੱਚ ਆਮ ਆਦਮੀ ਪਾਰਟੀ ਦੀ ਲੁਧਿਆਣਾ ਔਰ ਜਲੰਧਰ ਦੇ ਵਿੱਚ ਸਾਡੀ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਪਰ ਕੇ ਸਾਹਮਣੇ ਆਈ ਹੈ ਜੋ ਮੈਜਿਕ ਫਿਗਰ ਹੁੰਦੀ ਹੈ 50% ਦੀ ਉਹਦੇ ਤੋਂ ਦੋ ਤਿੰਨ ਘੱਟ ਨੇ ਬੜੀ ਸ਼ਾਰਟ ਨੰਬਰਸ ਦੇ ਨਾਲ ਅਸੀਂ ਉੱਥੋਂ ਮੈਜੋਰਿਟੀ ਮਾਰਕਸ ਤੋਂ ਘਾਟਾਂ ਇਸੇ ਤਰੀਕੇ ਦੇ ਨਾਲ ਅੰਮ੍ਰਿਤਸਰ ਔਰ ਫਗਵਾੜਾ ਦੇ ਵਿੱਚ ਕਾਂਗਰਸ ਦੀ ਪਹਿਲੇ ਨੰਬਰ ਦੀ ਪਾਰਟੀ ਬਣ ਕੇ ਉਭਰੀ ਅਸੀਂ ਦੂਜੇ ਨੰਬਰ ਤੇ ਆ ਉੱਥੇ ਸੋ ਮੇਰੇ ਕਹਿਣ ਦਾ ਮਤਲਬ ਕਿ ਇਹਨਾਂ ਦੇ ਵਿੱਚ ਪੰਜ ਦੇ ਵਿੱਚੋਂ ਸਾਡੀ ਕਲੈਰਿਟੀ ਦੇ ਨਾਲ ਇੱਕ ਹੈ ਬਾਕੀ ਸਾਰਿਆਂ ਦੇ ਉੱਪਰ ਜੋ ਹੰਗ ਹਾਊਸਸ ਨੇ ਜਿਹੜੇ ਉਹ ਬਣੇ ਨੇ ਕਾਰਪੋਰੇਸ਼ਨ ਦੇ ਵਿੱਚ ਇਸੇ ਤਰੀਕੇ ਦੇ ਨਾਲ ਇਸੇ ਤਰੀਕੇ ਦੇ ਨਾਲ ਜਿਹੜੀਆਂ 48 ਨਗਰ ਪੰਚਾਇਤਾਂ ਔਰ ਮਿਊਸਪਲ ਕਾਉਂਸਲਸ ਨੇ ਕਮੇਟੀਆਂ ਨੇ ਉਹ ਨਾ 48ਾਂ ਦੇ ਵਿੱਚੋਂ 31 ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਦੀ ਝੋਲੀ ਪਈਆਂ ਨੇ 48 ਦੇ ਵਿੱਚੋਂ 31 ਕਾਂਗਰਸ ਸਿਰਫ 2 ਜਿੱਤ ਸਕੀ ਹੈ ਔਰ ਟਾਈ ਜਿੱਥੇ ਹੈਗਾ ਯਾਨੀ ਕਿ ਕਲੀਅਰ ਮੈਜੋਰਿਟੀ ਨਹੀਂ ਹੈਗੀ ਕਿਸੇ ਵੀ ਪਾਰਟੀ ਦੀ ਉਹ ਅੱਠ ਨੇ ਜਿਹਦੇ ਵਿੱਚ ਇੰਡੀਪੈਂਡੈਂਟ ਵੀ ਹੋ ਸਕਦੇ ਨੇ ਆਮ ਆਦਮੀ ਪਾਰਟੀ ਵੀ ਹੋ ਸਕਦੀ ਹੈ ਕਿਤੇ ਕਾਂਗਰਸ ਵੀ ਹੋ ਸਕਦੀ ਹੈ ਸੋ ਅੱਠੋ ਨੇ ਸੋ 48 ਸ਼ਹਿਰਾਂ ਦੇ ਵਿੱਚੋਂ 31 ਕੱਲੇ ਆਮ ਆਦਮੀ ਪਾਰਟੀ ਜਿੱਤੀ ਹੈ ਇਹਨਾਂ 48 ਕੌਂਸਲਰਾਂ ਦੇ ਵਿੱਚੋਂ ਸੋ ਜੇ ਹੁਣ ਆਪਾਂ ਟੋਟਲ ਤੇ ਸਾਥੀਓ ਨਜ਼ਰ ਮਾਰੀਏ 977 ਵੋਟ ਸੀਗੇ 977 ਦੇ ਵਿੱਚੋਂ 961 ਦਾ ਰਿਜ਼ਲਟ ਜਿਹੜਾ ਉਹ ਹਜੇ ਤੱਕ ਡਿਕਲੇਅਰ ਹੋਇਆ 15 ਡੈਫਰ ਹੋ ਚੁੱਕਿਆ ਸੀਗਾ ਹਾਈ ਕੋਰਟ ਦੇ ਵਿੱਚੋਂ ਅਸੀਂ ਉਹਨਾਂ ਨੂੰ ਕਾਊਂਟ ਨਹੀਂ ਕਰ ਰਹੇ ਹੈਗੇ ਇੱਕ ਖੰਨਾ ਹਜੇ ਪੈਂਡਿੰਗ ਹੈ 961 ਦੇ ਵਿੱਚੋਂ ਕਲਮ ਕੱਲੇ ਆਮ ਆਦਮੀ ਪਾਰਟੀ ਨੂੰ 961 ਵੋਟਾਂ ਦੇ ਵਿੱਚੋਂ ਸਾਰੇ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ 522 ਵੋਟ ਜਿੱਤ ਕੇ 55% ਜਿੱਤ ਹੈ ਜਿਹੜੀ ਪੂਰੇ ਪੰਜਾਬ ਦੇ ਵਿੱਚ ਉਹ ਇਕੱਲੇ ਆਮ ਆਦਮੀ ਪਾਰਟੀ ਦੀ ਹੋਈ ਹੈ ਸਾਰੇ ਵੋਡਾਂ ਦੇ ਵਿੱਚ ਕਾਂਗਰਸ 961 ਦੇ ਵਿੱਚੋਂ 191 ਵੋਟ ਜਿੱਤੇ ਨੇ 20% ਵੋਟ ਜਿੱਤੇ ਨੇ ਉਹ ਭਾਜਪਾ 961 ਦੇ ਵਿੱਚੋਂ 69 ਵੋਟ ਜਿੱਤ ਕੇ 7% ਤੇ ਇਹ ਮਹਿਜ਼ 7% ਵੋਟ ਜਿੱਤੇ ਨੇ ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆ 961 ਦੇ ਵਿੱਚੋਂ ਸਿਰਫ 31 ਵੋਟ ਜਿੱਤੇ ਨੇ ਉਹਨਾਂ ਨੇ 3% ਬੀਐਸਪੀ 961 ਦੇ ਵਿੱਚੋਂ ਸਿਰਫ 5 ਵੋਟ ਜਿੱਤੀ ਹੈ ਬੀਐਸਪੀ ਪੂਰੇ ਪੰਜਾਬ ਦੇ ਵਿੱਚ ਮੈਜ 0.5% ਔਰ ਅਦਰਸ ਨੇ ਜਿਹੜੇ ਇੰਡੀਪੈਂਡੈਂਟਸ ਨੇ ਉਹ 143 ਜਿੱਤੇ ਨੇ 961 ਦੇ ਵਿੱਚੋਂ ਯਾਨੀ ਕਿ 15% ਉਹ ਜਿੱਤੇ ਨੇ ਸੋ ਜੇ ਪਰਸੈਂਟੇਜ ਵਾਈਜ਼ ਪੂਰੇ ਪੰਜਾਬ ਦੀ ਆਪਾਂ ਪਰਸੈਂਟੇਜ ਕੈਲਕੂਲੇਟ ਕਰੀਏ ਤੇ 100% ਦੇ ਵਿੱਚੋਂ ਕੱਲੇ ਆਮ ਆਦਮੀ ਪਾਰਟੀ 55% ਵੋਟ ਪੂਰੇ ਪੰਜਾਬ ਦੇ ਵਿੱਚ ਜਿੱਤ ਰਹੀ ਹੈ ਤੇ ਬਾਕੀ ਸਾਰਿਆਂ ਦੇ ਸਾਰੀਆਂ ਵਿਰੋਧੀ ਪਾਰਟੀਆਂ ਤੇ ਨਾਲ ਇੰਡੀਪੈਂਡੈਂਟ ਰਲਾ ਕੇ ਉਹ 45% ਵੋਟ ਨੇ ਜਿਹੜੇ ਉਹਨਾਂ ਦੇ ਪੰਜਾਬ ਦੇ ਵਿੱਚ ਜਿੱਤੇ ਨੇ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਬੀਜੇਪੀ ਨੇ ਅਕਾਲੀ ਦਲ ਨੇ ਕਾਂਗਰਸ ਨੇ ਬਥੇਰਾ ਰੌਲਾ ਪਾਇਆ ਬਹੁਤ ਬਦਨਾਮੀ ਜਿਹੜੀ ਸਰਕਾਰ ਦੀ ਔਰ ਪਾਰਟੀ ਦੀ ਕਰਨੀ ਕੋਸ਼ਿਸ਼ ਕੀਤੀ ਅੱਜ ਉਹਨਾਂ ਨੂੰ ਵੀ ਚਾਨਣ ਹੈ ਜਿਹੜਾ ਉਹ ਪੰਜਾਬ ਦੇ ਸ਼ਹਿਰੀ ਖੇਤਰਾਂ ਦੇ ਲੋਕਾਂ ਨੇ ਕਰਵਾ ਦਿੱਤਾ ਕਿ ਉਹਨਾਂ ਦੀ ਕਿੰਨੀ ਕੁ ਬੁੱਕਤ ਹੈ ਸ਼ਹਿਰੀ ਖੇਤਰਾਂ ਦੇ ਲੋਕਾਂ ਦੇ ਮਨਾਂ ਦੇ ਵਿੱਚ ਦੂਸਰੀ ਗੱਲ ਬਹੁਤ ਸਾਰੇ ਇਹੋ ਜਿਹੇ ਵੀ ਨੇ ਜਿੱਥੇ ਉਹਨਾਂ ਨੂੰ ਇਹਨਾਂ ਪਾਰਟੀਆਂ ਨੂੰ ਖੜਾਉਣ ਨੂੰ ਕੈਂਡੀਡੇਟ ਹੀ ਨਹੀਂ ਮਿਲੇ ਕਿਉਂਕਿ ਪਤਾ ਸੀਗਾ ਕਿ ਚਾਹੇ ਤੱਕੜੀ ਦਾ ਨਿਸ਼ਾਨ ਹੈ ਚਾਹੇ ਕਮਲ ਦਾ ਫੁੱਲ ਹੈ ਤੇ ਚਾਹੇ ਕਾਂਗਰਸ ਦਾ ਹੱਥ ਪੰਜਾ ਉਹ ਡੁੱਬਦਾ ਹੋਇਆ ਜਹਾਜ਼ ਨੇ ਬਹੁਤ ਸਾਰੇ ਥਾਵਾਂ ਦੇ ਉੱਪਰ ਉਹਨਾਂ ਨੇ ਨੂੰ ਖੜਾਉਣ ਦੇ ਲਈ ਉਮੀਦਵਾਰੀ ਨਹੀਂ ਮਿਲੇ ਹੈਗੇ ਤੇ ਬਹੁਤ ਸਾਰੇ ਇਹ ਜੇ ਵਾਰਡ ਵੀ ਨੇ ਪੂਰੇ ਪੰਜਾਬ ਦੇ ਵਿੱਚ ਕਿ ਜਿੱਥੇ ਇੱਕ ਇੰਡੀਪੈਂਡੈਂਟ ਦੇ ਮਗਰ ਕਾਂਗਰਸ ਅਕਾਲੀ ਦਲ ਭਾਜਪਾ ਬੀਐਸਪੀ ਸਾਰੀ ਨੇ ਸਾਰੀਆਂ ਪਾਰਟੀਆਂ ਇੱਕ ਇੰਡੀਪੈਂਡੈਂਟ ਨੂੰ ਜਿਤਾਉਣ ਦੇ ਵਿੱਚ ਆਪਦੀ ਪੂਰੀ ਤਾਕਤ ਝੋਕਦੀਆਂ ਨਜ਼ਰ ਆਈਆਂ ਪਰ ਫਿਰ ਵੀ ਉਹਨਾਂ ਨੂੰ ਜਿੱਤ ਹੈ ਜਿਹੜੀ ਉਹ ਹਾਸਲ ਨਹੀਂ ਹੋਈ ਹੈਗੀ ਸੋ ਮੇਰੇ ਕਹਿਣ ਦਾ ਮਤਲਬ ਹੈ ਮੈਂ ਸਮਝਦਾ ਕਿ ਇਹ ਆਮ ਆਦਮੀ ਪਾਰਟੀ ਦੇ ਲਈ ਇਹ ਜਿਹੜੀ ਇੱਕ ਬੇਮਿਸਾਲ ਜਿੱਤ ਹੈ ਇਹਦਾ ਸਮੁੱਚਾ ਸਿਰ ਹੈ ਜਿਹੜਾ ਉਹ ਸਾਡੇ ਲੀਡਰਸ਼ਿਪ ਅਰਵਿੰਦ ਕੇਜਰੀਵਾਲ ਜੀ ਨੂੰ ਕਿਉਂਕਿ ਉਹਨਾਂ ਦੀ ਸੋਚ ਦੇ ਉੱਪਰ ਉਹਨਾਂ ਦੇ ਦਿਖਾਏ ਹੋਏ ਰਸਤੇ ਦੇ ਉੱਪਰ ਆਮ ਆਦਮੀ ਪਾਰਟੀ ਨੇ ਚੱਲ ਕੇ ਇਲੈਕਸ਼ਨ ਲੜੀ ਹੈ ਮਾਨ ਸਾਹਿਬ ਦੀ ਸਰਕਾਰ ਦੀ ਕਾਰਗੁਜ਼ਾਰੀ ਪੌਣੇ 3 ਸਾਲਾਂ ਦੀ ਸਾਡੇ ਐਮ.ਐਲ.ਏ ਸਾਡੇ ਮੰਤਰੀ ਸਾਡੇ ਪਾਰਟੀ ਦੇ ਆਫਿਸ ਬੀਅਰਜ਼ ਅਹੁਦੇਦਾਰ ਸਹਿਬਾਨ ਸਾਡੇ ਸਾਰੇ ਵਰਕਰਜ਼ ਵੋਲੰਟੀਅਰਸ ਸਾਡੇ ਕੈਂਡੀਡੇਟਸ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹ ਇਲੈਕਸ਼ਨ ਲੜੀਏ ਔਰ ਐਡੀ ਵੱਡੀ ਜਿੱਤ ਹੈ ਜਿਹੜੀ ਉਹ ਹਾਸਲ ਕੀਤੀ ਹੈ ਇਹਦੇ ਨਾਲ ਹੀ ਇੱਕ ਹੋਰ ਬਹੁਤ ਅਹਿਮ ਗੱਲ ਜੋ ਪਿਛਲੇ ਦਿਨ ਜਿਹੜੀ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਜਿਸ ਤਰੀਕੇ ਦਾ ਇਹਨਾਂ ਨੇ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਕਿ ਕਿ ਜੀ ਬਹੁਤ ੱੱਕਾ ਹੋ ਗਿਆ ਸਰਕਾਰੀ ਮਸ਼ੀਨਰੀ ਦੁਰਵਰਤਤ ਹੋ ਗਈ ਮੈਂ ਇਹਨਾਂ ਨੂੰ ਪੁੱਛਣਾ ਚਾਹਨਾ ਵਿਰੋਧੀਆਂ ਨੂੰ ਪੁੱਛਣਾ ਚਾਹਨਾ ਔਰ ਤੁਸੀਂ ਵੀ ਇਸ ਗੱਲ ਨੂੰ ਜ਼ਰੂਰ ਕਵਰ ਕਰਿਓ ਜੇ ਬਰਨਾਲੇ ਦੇ ਹੰਡਾਇ ਦੇ ਵਿੱਚ ਇੱਕ ਵੋਟ ਦੇ ਉੱਪਰ ਸਿਰਫ ਇੱਕ ਵੋਟ ਦੇ ਉੱਪਰ ਵੋਟ ਨੰਬਰ 8 ਦੇ ਵਿੱਚੋਂ ਕਾਂਗਰਸ ਦਾ ਉਮੀਦਵਾਰ ਇੱਕ ਵੋਟ ਦੇ ਉੱਪਰ ਜਿੱਤਿਆ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੋਂ ਗੁਰਮੀਤ ਸਿੰਘ ਮੀਤੇਰ ਖੁਲ ਆਪ ਉਥੋਂ ਐਮਪੀ ਨੇ ਕਿਉਂ ਇਹ ਕੋਟ ਦਾ ਧੱਕਾ ਨਹੀਂ ਹੋ ਸਕਦਾ ਸੀਗਾ ਸੰਗਰੂਰ ਜਿਹੜੀ ਕਿ ਤੁਸੀਂ ਮੀਡੀਆ ਵਾਲੇ ਸਾਥੀਆਂ ਨੇ ਵੀ ਗੱਲ ਰੇਜ਼ ਕੀਤੀ ਹੈ ਉਸ ਪੇਪਰਾਂ ਦੇ ਵਿੱਚ ਸੰਗਰੂਰ ਦੇ ਵਿੱਚ 10 ਨੇ ਜਿਹੜੇ ਉਹ ਇੰਡੀਪੈਂਡੈਂਟ ਜਿੱਤੇ ਨੇ ਇੰਡੀਪੈਂਡੈਂਟ ਨੂੰ ਵੀ ਪਾਰਟੀਆਂ ਨਾਲ ਧੱਕਾ ਕਰਨਾ ਤਾਂ ਦੂਰ ਦੀ ਗੱਲ ਹੈ ਕਿਸੇ ਇੰਡੀਪੈਂਡੈਂਟ ਨਾਲ ਵੀ ਔਰ ਖਾਸ ਤੌਰ ਤੇ ਸੰਗਰੂਰ ਜਿਹੜੀ ਕਿ ਕੈਪੀਟਲ ਮੰਨੀ ਜਾਂਦੀ ਆਮ ਆਦਮੀ ਪਾਰਟੀ ਦੀ ਉੱਥੇ 7.5 ਨੇ ਆਮ ਆਦਮੀ ਪਾਰਟੀ ਦੇ ਪਰ ਇੰਡੀਪੈਂਡੈਂਟ 10 ਨੇ ਇਹਦਾ ਮਤਲਬ ਕੀ ਹੈ ਇਹਦਾ ਮੈਸੇਜ ਕੀ ਹੈ ਇਹਦਾ ਮਤਲਬ ਔਰ ਮੈਸੇਜ ਇੱਕੋ ਹੀ ਹੈ ਕਿ ਪਾਰਟੀਆਂ ਨਾਲ ਧੱਕਾ ਕਰਨਾ ਤਾਂ ਦੂਰ ਦੀ ਗੱਲ ਹੈ ਕਿਸੇ ਇੰਡੀਪੈਂਡੈਂਟ ਨਾਲ ਵੀ ਨਾ ਆਮ ਆਦਮੀ ਪਾਰਟੀ ਨੇ ਤੇ ਨਾ ਆਵਾਦੀ ਪਾਰਟੀ ਦੀ ਸਰਕਾਰ ਨੇ ਧੱਕਾ ਕਰਨਾ ਤਾਂ ਦੂਰ ਧੱਕਾ ਕਰਨ ਬਾਰੇ ਸੋਚਿਆ ਵੀ ਨਹੀਂ ਅਸੀਂ ਲੋਕ ਲੋਕਾਂ ਦੇ ਦਿਲ ਜਿੱਤਣ ਦੀ ਲੜਾਈ ਲੜਦੇ ਆਂ ਲੋਕਾਂ ਦੇ ਦਿਲ ਜਿੱਤਦੇ ਆਂ ਬੂਥ ਕੈਪਚਰਿੰਗ ਕਰਕੇ ਵੋਟਾਂ ਦੇ ਵਿੱਚ ਨਹੀਂ ਜਿੱਤਦੇ ਹੈਗੇ ਸੋ ਮੇਰਾ ਇਹ ਅੱਜ ਉਹਨਾਂ ਪਾਰਟੀਆਂ ਨੂੰ ਸਪਸ਼ਟ ਸੰਦੇਸ਼ ਹੈ ਕਿ ਨਾਚ ਨਾ ਜਾਣੇ ਆਂਗਣ ਟੇਡਾ ਇਹਨਾਂ ਪਾਰਟੀਆਂ ਦਾ ਤਾਂ ਉਹ ਹਾਲ ਹੋਇਆ ਕਿ ਜਿਵੇਂ ਛੋਟੇ ਹੁੰਦੇ ਹੋਏ ਜਦੋਂ ਕੋਈ ਬੱਚਾ ਹਾਰ ਲੱਗਦਾ ਸੀਗਾ ਰੋਂਦੀ ਪਾ ਲੈਂਦਾ ਸੀਗਾ ਉਹ ਰੋਂਦੀ ਇਹ ਪਾਉਂਦੇ ਰਹੇ ਨੇ ਪਰ ਇੰਨੀ ਫੇਅਰ ਇੰਨੀ ਨਿਊਟਰਲ ਇੰਨੀ ਸਾਫ਼ ਸੁਥਰੀ ਔਰ ਇੰਨੀ ਸ਼ਾਂਤਮਈ ਇਲੈਕਸ਼ਨ ਹੈ ਜਿਹੜੀ ਉਹ ਅੱਜ ਤੱਕ ਸ਼ਾਇਦ 25-30 ਸਾਲਾਂ ਦੇ ਪੰਜਾਬ ਦੇ ਇਤਿਹਾਸ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਨਹੀਂ ਦੇਖੀ ਹੋਣੀ ਸੋ ਇਸ ਕਰਕੇ ਇੱਕ ਵਾਰ ਫੇਰ ਤੋਂ ਸਾਡੀ ਸਾਰੀ ਲੀਡਰਸ਼ਿਪ ਦਾ ਸਾਡੇ ਸਾਰੇ ਆਰਗੇਨਾਈਜੇਸ਼ਨ ਦੇ ਸਾਥੀਆਂ ਦਾ ਸਾਡੇ ਸਾਰੇ ਵਰਕਰਸ ਦਾ ਵੋਲੰਟੀਅਰਸ ਦਾ ਕੈਂਡੀਡੇਟਸ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕਿ ਬੇਮਿਸਾਲ ਜਿੱਤ ਹੈ ਜਿਹੜੀ ਉਹ ਆਮ ਆਦੀ ਪਾਰਟੀ ਦੀ ਝੋਲੀ ਪਾਈ ਹੈ ਔਰ ਜ਼ੀਰੋ ਤੋਂ ਸ਼ੁਰੂ ਕਰਕੇ ਇਸ ਤੋਂ ਪਹਿਲਾਂ ਪਿਛਲੇ ਇਲੈਕਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਕੋਰ ਜ਼ੀਰੋ ਸੀਗਾ ਤੇ ਅੱਜ 55% ਵਾਰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਬਜ਼ਾ ਸਿਰਫ ਔਰ ਸਿਰਫ ਉਹਨਾਂ ਸਾਥੀਆਂ ਦੀ ਮਿਹਨਤ ਦੇ ਨਾਲ ਇਹ ਸੰਭਵ ਹੋ ਸਕਿਆ ਸੋ ਇੱਕ ਔਰ ਫਿਰ ਤੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿੱਤੇ ਸਾਰੇ ਸਾਥੀਆਂ ਨੂੰ ਮੁਬਾਰਕਾਂ ਨੇ ਔਰ ਮੈਂ ਉਮੀਦ ਆਸ ਕਰਦਾ ਕਿ ਇਹ ਸਾਰੇ ਜਿੱਤੇ ਹੋਏ ਸਾਡੇ ਸਾਥੀ ਇਹ ਆਪਦੇ ਆਪਦੇ ਵਾਰਡਾਂ ਦੇ ਆਪਦੇ ਆਪਦੇ ਇਲਾਕੇ ਦੇ ਲੋਕਾਂ ਦੀ ਸੇਵਾ ਦੇ ਵਿੱਚ ਔਰ ਵਿਕਾਸ ਕਾਰਜਾਂ ਦੇ ਵਿੱਚ ਵੱਧ ਚੜ ਕੇ ਹਿੱਸਾ ਪਾਉਣਗੇ ਔਰ ਆਮ ਆਦਮੀ ਪਾਰਟੀ ਦਾ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਦੇ ਲਈ ਇਹ ਮਾਨ ਦੀ ਗੱਲ ਹੋਈ ਕਿ ਜਦੋਂ ਗਰਾਸਰੂਟ ਲੈਵਲ ਤੇ ਸਾਡੇ ਸਾਥੀ ਵਿਕਾਸ ਦੇ ਦੇ ਕੰਮ ਕਰਾਉਣਗੇ ਔਰ ਮੈਂ ਆਸ਼ਵਸਤ ਕਰਨਾ ਚਾਹੁੰਦਾ ਵਿਸ਼ਵਾਸ ਦਿਵਾਉਣਾ ਚਾਹੁੰਦਾ ਸਾਰੇ ਪੰਜਾਬ ਦੇ ਸ਼ਹਿਰੀ ਖੇਤਰਾਂ ਦੇ ਲੋਕਾਂ ਨੂੰ ਕਿ ਜਿਸ ਵਿਸ਼ਵਾਸ ਦੇ ਨਾਲ ਉਹਨਾਂ ਨੇ ਸਾਨੂੰ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਨੇ ਉਹਨਾਂ ਦੇ ਵਿਸ਼ਵਾਸ ਦੇ ਉੱਪਰ ਖਰਾ ਉਤਰੇ ਜੇ ਆਮ ਆਦਮੀ ਪਾਰਟੀ ਕੋਈ ਕਸਰ ਨਹੀਂ ਛੱਡੇਗੀ ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਅੱਜ ਇਸ ਤੋਂ ਬਾਅਦ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਕਿਉਂਕਿ ਅੱਜ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਵੀ ਹੈ ਅਸੀਂ ਸਾਰੇ ਮੈਂ ਕੰਗ ਸਾਬ ਡਾਕਟਰ ਸਨੀ ਜੀ ਅਸੀਂ ਸਾਰੀ ਟੀਮ ਹੈ ਜਿਹੜੀ ਉਹ ਚਮਕੌਰ ਸਾਹਿਬ ਉਸ ਪਵਿੱਤਰ ਧਰਤੀ ਨੂੰ ਨਮਨ ਕਰਨ ਦੇ ਲਈ ਜਾ ਰਹੇ ਹਾਂ ਕਿਉਂਕਿ ਉਹ ਇਹੋ ਜੀ ਧਰਤੀ ਹੈ ਕਿ ਜਿੱਥੋਂ ਸ਼ਹਾਦਤ ਲਸਾਨੀ ਸ਼ਹਾਦਤ ਦਸ ਸਨੇਹਾ ਪੂਰੀ ਦੁਨੀਆ ਦੇ ਵਿੱਚ ਗਏ ਇਹੋ ਜਿਹੇ ਸ਼ਾਦ ਤਨ ਜਿਹੜੀਆਂ ਉਹ ਸਾਰੀ ਦੁਨੀਆ ਦੇ ਵਿੱਚ ਕਿਤੇ ਦੇਖਣ ਸੁਣਨ ਨੂੰ ਨਹੀਂ ਮਿਲਦੇ ਸੋ ਉੱਥੇ ਨਤ ਨਸਤ ਖੌਂਦੇ ਲਈ ਚਲੇ ਆ ਰਸਤਵਾ ਦਾ ਅਸੀਂ ਮੁਹੱਲੇ ਦੇ ਵਿੱਚ ਜੋ ਕੱਲ ਹਾਦਸਾ ਇੱਕ ਬਿਲਡਿੰਗ ਗਿਰੀ ਹੈ ਉੱਥੇ ਮੌਕੇ ਦਾ ਜਾਇਜ਼ਾ ਲੈਣੇ ਜਿਹੜਾ ਉਹ ਜਾਵਾਂਗੇ ਸੋ ਤੁਹਾਡਾ ਸਾਰਿਆਂ ਦਾ ਸਾਰੇ ਮੀਡੀਆ ਸਾਥੀਆਂ ਦਾ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਧੰਨਵਾਦ